ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸ਼੍ਰੀ dhamtansahib ਵਿਖੇ ਪਿਛਲੇ ਦੋ ਦਿਨ ਤੋਂ ਹੋਤੀਪੁਰ ਵੈਲਫੇਅਰ ਸੁਸਾਇਟੀ ਵੱਲੋਂ ਸੇਵਾਵਾਂ ਚੱਲ ਰਹੀਆਂ ਸਨ। ਕੱਲ੍ਹ ਦੇ ਦਿਨ ਕੇਸਰ ਬਦਾਮ ਵਾਲੇ ਦੁੱਧ ਦੀ ਸੇਵਾ ਕੀਤੀ ਗਈ ਸੀ। ਅੱਜ ਦੂਸਰੇ ਦਿਨ ਅਤੇ ਦੀਵਾਨ ਦੇ ਅਖੀਰਲੇ ਦਿਨ ਅੱਜ ਉੱਥੇ ਸਫਾਈ ਦੀ ਸੇਵਾ ਦੇ ਵਿੱਚ ਹੋਤੀਪੁਰ ਵੈਲਫੇਅਰ ਸੁਸਾਇਟੀ ਵੱਲੋਂ ਆਪਣਾ ਯੋਗਦਾਨ ਪਾਇਆ ਗਿਆ। ਸੋ ਉਸ ਸੇਵਾ ਦੀਆਂ ਕੁਝ ਕਲਿੱਪਾਂ ਹਨ, ਕੁਝ ਵੀਡੀਓਜ਼ ਹਨ, ਉਹ ਆਪ ਜੀ ਅੱਗੇ ਸਾਰੀ ਵੀਡੀਓ ਵਿੱਚ ਦੇਖੋਗੇ ਅਤੇ ਆਪ ਜੀ ਨੂੰ ਬੇਨਤੀ ਹੈ ਇਸ ਵੀਡੀਓ ਨੂੰ ਦੇਖ ਕੇ ਨੌਜਵਾਨ ਵੀਰਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਹੈ, ਜੋ ਵੀਰਾਂ ਨੇ ਉੱਥੇ ਜਾ ਕੇ ਆਪਣਾ ਸੇਵਾ ਵਿੱਚ ਯੋਗਦਾਨ ਪਾਇਆ, ਉੱਥੇ ਨਾਲ ਹੀ ਪਿੰਡ ਦਾ ਨਾਮਣਾ ਵੀ ਹੋਇਆ ਅਤੇ ਨਾਲ ਹੀ ਉੱਥੋਂ ਸੇਧ ਲੈ ਕੇ ਕੁਝ ਵੀਰਾਂ ਨੇ ਪ੍ਰਣ ਕੀਤਾ ਕਿ ਜਿੱਥੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰ ਰਹੇ ਹਾਂ, ਅਸੀਂ ਆਪੋ ਆਪਣਾ ਆਲਾ ਦੁਆਲਾ ਜ਼ਰੂਰ ਸਾਫ਼ ਸਾਫ਼ ਸੁਥਰਾ ਰੱਖਾਂਗੇ, ਅਸੀਂ ਆਪਣੇ ਨਗਰ ਦੀ ਸਫਾਈ ਕਰਾਂਗੇ। ਸੋ ਆਪੋ ਆਪਣਾ ਆਲਾ ਦੁਆਲਾ ਸਾਫ਼ ਰੱਖੀਏ, ਆਪਣੇ ਘਰਾਂ ਦੀ ਸਫਾਈ ਰੱਖੀਏ, ਆਪਣੇ ਮੁਹੱਲਿਆਂ ਦੀ ਸਫਾਈ ਰੱਖੀਏ, ਆਪਣੇ ਗੁਰੂ ਧਾਮਾਂ ਦੀ ਸਫਾਈ ਰੱਖੀਏ, ਬਾਣੀ ਬਾਣੇ ਨਾਲ ਜੁੜੀਏ ਅਤੇ ਗੁਰੂ ਸਾਹਿਬ ਕਿਰਪਾ ਕਰਨ। ਜਿਵੇਂ ਗੁਰੂ ਦੇ ਉਹਨਾਂ ਤਿੰਨ ਸਿੰਘਾਂ ਨੇ ਗੁਰੂ ਸਾਹਿਬ ਦੇ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ ਪਰ ਸਿੱਖੀ ਨਹੀਂ ਛੱਡੀ, ਗੁਰੂ ਸਾਹਿਬ ਮਿਹਰ ਕਰਨ ਸਾਨੂੰ ਵੀ ਉਸੇ ਤਰ੍ਹਾਂ ਸਿੱਖੀ ਦੇ ਵਿੱਚ ਪਰਪੱਕਤਾ ਬਖਸ਼ਣ, ਅਸੀਂ ਵੀ ਬਾਣੀ ਬਾਣੇ ਨਾਲ ਪ੍ਰੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੇ ਮਨ ਰਾਮ ਸਿਉ ਕਰ ਪ੍ਰੀਤ, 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 ਰੇ ਮਨ ਰਾਮ ਸਿਉ ਕਰ ਪ੍ਰੀਤ। ਜਪੋ ਰੇ ਮਨ ਰਾਮ ਸਿਉ ਕਰ ਪ੍ਰੀਤ, ਰੇ ਮਨ ਰਾਮ ਸਿਉ। ਸਰਵਨ ਗੋਬਿੰਦ ਗੁਣ ਸੁਨੋ, ਅਰ ਗਾਓ ਰਸਨਾ ਗੀਤ। ਸਰਵਨ ਗੋਬਿੰਦ ਗੁਣ ਸੁਣੋ, ਹਰ ਗਾਓ ਰਸਨਾ ਗੀਤ। ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ। ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ। ਕਾਲ ਪਿਆਲ ਜੋ ਪਰਿਓ ਡੋਲੇ, ਮੁਖ ਪਸਾਰੇ ਮੀਤ।
ਕਾਲ ਪਿਆਲ ਜੋ ਪਰਿਓ ਡੋਲੇ,
ਮੁਖ ਪਸਾਰੇ ਮੀਤ। ਰੇ ਮਨ ਰਾਮ ਸਿਉ, ਓ ਰੇ ਮਨ ਰਾਮ ਸਿਉ, ਰੇ ਮਨ ਰਾਮ ਸਿਉ ਕਰ ਪ੍ਰੀਤ। ਰੇ ਮਨ ਰਾਮ ਸਿਉ ਕਰ ਪ੍ਰੀਤ। ਰੇ ਮਨ ਰਾਮ ਸਿਉ, ਜਪੋ ਜੀ, ਕਰ ਪ੍ਰੀਤ। ਰੇ ਮਨ ਰਾਮ ਸਿਉ ਕਰ ਪ੍ਰੀਤ। ਰੇ ਮਨ ਰਾਮ ਸਿਉ। ਆਜ ਕਾਲ ਪੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ।
ਆਜ ਕਾਲ ਪੁਨ ਤੋਹਿ ਤਰਸ ਹੈ।
ਸਮਝ ਰਾਖੋ ਚੀਤ।
ਕਹੈ ਨਾਨਕ ਰਾਮ ਭਜ ਲੈ, ਚਤ ਔਸਰ ਬੀਤ।
ਕਹੈ ਨਾਨਕ ਰਾਮ ਭਜ ਲੈ, ਜਾਤ ਔਸਰ ਬੀਤ।
ਰੇ ਮਨ ਰਾਮ ਸਿਉ, ਓ ਰੇ ਮਨ ਰਾਮ ਸਿਉ ਕਰ ਪ੍ਰੀਤ, ਰੇ ਮਨ ਰਾਮ ਸਿਉ ਕਰ ਪ੍ਰੀਤ,
ਰੇ ਮਨ ਰਾਮ ਸਿਉ ਕਰ ਪ੍ਰੀਤ, ਰੇ ਮਨ ਰਾਮ ਸਿਉ ਕਰ ਪ੍ਰੀਤ,
ਰੇ
ਮਨ ਰਾਮ।
ਹੋ ਸਰਵਨ ਗੋਬਿੰਦ ਗੁਣ ਸੁਨੋ, ਹਰ ਗਾਓ ਰਸਨਾ ਗੀਤ।
ਸਰਵਨ ਗੋਬਿੰਦ ਗੁਣ
ਹਰ ਗਾਓ ਰਸਨਾ ਗੀਤ। ਵਾਹਿਗੁਰੂ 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 ਵਾਹਿਗੁਰੂ। ਗਾਓ ਸਾਰੇ ਗਾਓ। ਵਾਹਿਗੁਰੂ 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 ਵਾਹਿਗੁਰੂ। ਗਾਓ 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 ਓ ਗਾਓ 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 ਗਾਓ।
ਵਾਹਿਗੁਰੂ।
ਸਾਰੀ ਸੰਗਤ ਗਾਓ ਗੁਰੂ ਪਿਆਰਿਓ, ਸਾਰੀ ਸੰਗਤ ਹੀ ਆਪਾਂ ਕੀਰਤਨੀ ਜੱਥਾ ਹੈ। ਸਭ ਨੇ ਬੇਨਤੀ ਕਰਨੀ ਗੁਰੂ ਦੇ ਚਰਨਾਂ 'ਚ, ਕਰੋ ਕਿਰਪਾ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਕੇਵਲ ਸੰਗਤ ਦੀ ਆਵਾਜ਼ ਆਵੇ, ਹਾਲ ਗੂੰਜੇ ਸਾਰਾ। ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਗੁਰੂ ਪਿਆਰਿਓ, ਆ ਪਿਛਲੇ ਐਤਵਾਰ ਨਾ ਦਾਸਾਂ ਦਾ ਪ੍ਰੋਗਰਾਮ ਬ੍ਰਹਮਪੁਰੇ ਸੀਗਾ। ਇੱਥੋਂ ਘਨੌਲੀ ਤੋਂ ਆਪਾਂ ਜਾਈਏ ਨੰਗਲ ਵੱਲ ਨੂੰ ਨਾ, ਅਨੰਦਪੁਰ ਸਾਹਿਬ ਤੋਂ ਥੋੜਾ ਅੱਗੇ ਲੰਘ ਕੇ ਨਾ, ਸ਼ਾਇਦ ਛੇ ਕੁ ਕਿਲੋਮੀਟਰ ਨੰਗਲ ਤੋਂ ਪਹਿਲਾਂ ਦੋ ਬ੍ਰਹਮਪੁਰ ਹੈ, ਉੱਚਾ ਬ੍ਰਹਮਪੁਰ ਤੇ ਨੀਵਾਂ ਬ੍ਰਹਮਪੁਰ। ਉੱਥੇ ਪ੍ਰੋਗਰਾਮ ਸੀ। ਗੁਰੂ ਪਿਆਰਿਓ, ਉੱਥੇ ਦੀ ਸੰਗਤਾਂ ਦੀ ਸਿਮਰਨ ਦੀ ਗੂੰਜ ਜਿਹੜੀ ਸੀ ਨਾ, ਮੇਰੇ ਖਿਆਲ ਆਸ-ਪਾਸ ਦੇ ਪੰਜ ਛੇ ਪਿੰਡਾਂ ਤੱਕ ਜਾਂਦੀ ਸੀ, ਐਸੀ ਗੂੰਜ ਪੈਂਦੀ ਸੀ। ਤੇ ਕਰੋ ਕਿਰਪਾ ਗੁਰੂ ਪਿਆਰਿਓ, ਆਪਣਾ ਨਗਰ ਤਾਂ ਗੂੰਜਾਂ ਪਾਉਣ 'ਚ ਬਹੁਤ ਅੱਗੇ ਆ। ਕਰੋ ਕਿਰਪਾ ਜਰਾ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਕਿਆ ਬਾਤ ਹੈ ਜੀ। ਹਾਂ, ਬਣਾਇਆ ਨਾ ਆਨੰਦ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਲਓ ਗੁਰੂ ਪਿਆਰਿਓ, ਕਸ਼ਮੀਰੀ ਪੰਡਤ ਕਸ਼ਮੀਰ ਤੋਂ ਚੱਲ ਕੇ ਆ ਗਏ। ਸਾਊਂਡ ਵਾਲੇ ਵੀਰ ਜੀ ਥੋੜੀ ਸੈੱਟ ਕਰ ਲਓ ਯਾਰ, ਕੀ ਚੱਕਰ ਹੈ? ਕਰ ਲਓ ਕੋਈ ਸੈੱਟ, ਕੋਈ ਗੱਲ ਨਹੀਂ, ਕਰ ਲਓ ਕੋਈ ਸੈੱਟ। ਆ ਸਪੀਕਰ ਦਾ ਮੂੰਹ ਘੁਮਾ ਲਓ, ਸ਼ਾਇਦ ਉਹਦੇ ਨਾਲ ਨਾ ਹੋਵੇ। ਐਨ ਥੋੜੀ ਜਿਹੀ ਅਪ ਕਰ ਲਓ, ਥੋੜੀ ਜਿਹੀ ਬਸ, ਠੀਕ ਹੈ ਜੀ। ਤਾਂ ਗੁਰੂ ਪਿਆਰਿਓ, ਕਸ਼ਮੀਰ ਤੋਂ ਚੱਲ ਕੇ ਆਏ, ਰਸਤੇ 'ਚ ਕਿਸੇ ਨੇ ਬਾਂਹ ਨਹੀਂ ਫੜੀ। ਉਹਨਾਂ ਦੀ ਬੇਨਤੀ ਸੀ ਵੀ ਔਰੰਗਜ਼ੇਬ ਸਾਨੂੰ ਮੁਸਲਮਾਨ ਬਣਾ ਰਿਹਾ, ਜ਼ਬਰਦਸਤੀ, ਧੱਕੇ ਨਾਲ, ਗੁੰਡਾਗਰਦੀ, ਬਦਮਾਸ਼ੀ ਨਾਲ, ਕੋਈ ਸੁਣਨ ਵਾਲਾ ਨਹੀਂ। ਆ ਗਏ ਗੁਰੂ ਪਿਆਰਿਓ, ਉਹ ਸਥਾਨ ਆਪਣੇ ਤੋਂ ਇੱਥੋਂ ਜ਼ਿਆਦਾ ਦੂਰ ਨਹੀਂ ਹੈ। ਦੇਖੋ ਆ ਥੋੜਾ ਜਿਹਾ ਹੀ ਹੈ, ਆ ਘਨੌਲੀ ਤੋਂ ਮੋੜ ਮੋੜ ਕੇ ਆਪਾਂ ਚਲੀਏ ਉਸ ਸਥਾਨ ਵੱਲ ਨੂੰ ਹੋ ਲਾਂਗੇ, ਪਰ ਥੋੜੀ ਜਿਹੀ ਅੱਗੇ ਜਾ ਕੇ ਉਹ ਸਥਾਨ ਹੈ। ਕਸ਼ਮੀਰੀ ਪੰਡਤ ਕਿੱਥੇ? ਕਸ਼ਮੀਰ, ਜੰਮੂ ਕਸ਼ਮੀਰ ਦੇਖੋ। ਲਓ ਗੁਰੂ ਪਿਆਰਿਓ, ਹੱਥ ਜੋੜ ਲਏ, ਦੱਸੋ ਭਾਈ ਕੀ ਤਕਲੀਫ ਹੈ, ਕੀ ਸਮੱਸਿਆ ਆ ਗਈ? ਸਮੱਸਿਆ ਸਾਡਾ ਤਾਂ ਵਜੂਦ ਖਤਮ ਹੋ ਜਾਣਾ ਪਾਤਸ਼ਾਹ, ਸਾਨੂੰ ਮੁਸਲਮਾਨ ਬਣਾ ਰਿਹਾ ਹੈ, ਹਿੰਦੂ ਧਰਮ ਕਹਿੰਦਾ ਮੈਂ ਰਹਿਣ ਹੀ ਨਹੀਂ ਦੇਣਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦੀ ਉਮਰ ਉਸ ਟਾਈਮ ਨੌ ਸਾਲ ਹੈ, ਖੇਡਦੇ ਹੋਏ ਆ ਗਏ। ਪਿਤਾ ਜੀ ਕੀ ਹੋ ਗਿਆ, ਇਹ ਕੌਣ ਲੋਕ ਨੇ? ਇਹ ਭਾਈ ਇੱਕ ਫਰਿਆਦ ਲੈ ਕੇ ਆਏ ਨੇ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪਿਤਾ ਜੀ ਦੀ ਗੋਦ 'ਚ ਬੈਠੇ, ਕਹਿੰਦੇ ਦੱਸੋ ਵੀ ਕੀ ਫਰਿਆਦ ਹੈ, ਉਹ ਫਰਿਆਦ ਕਿਵੇਂ ਕਰ ਰਹੇ ਨੇ? ਆਓ ਸਾਰੇ ਕਰੀਏ ਆਪਾਂ ਗੁਰੂ ਪਿਆਰੇ, ਸਾਰੀ ਸੰਗਤ ਹੱਥ ਜੋੜ ਕੇ ਆਪਾਂ ਸਾਰੇ ਫਰਿਆਦ ਕਰੀਏ, ਕੋਈ ਰਸਤਾ ਵਾਂਝੀ ਨਾ ਰਹਿ ਜਾਵੇ। ਪ੍ਰਭ ਜੀਓ ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ। ਪਾਤਸ਼ਾਹ ਅਸੀਂ ਭਾਵੇਂ ਕਿਸੇ ਹੋਰ ਧਰਮ ਦੇ ਆ, ਪਰ ਤੁਹਾਡੇ ਬੱਚੇ, ਕਰੋ ਕਿਰਪਾ ਸਾਡੇ ਤੇ। ਆਓ ਕਿਵੇਂ ਬੇਨਤੀ ਕਰਦੇ ਆ, ਸਾਰੇ ਕਰੀਏ ਬੇਨਤੀ। ਪ੍ਰਭ ਜੀਉ ਖਸਮਾਂ ਨਾ ਕਰ ਪਿਆਰ, ਖਸਮਾਂ ਨਾ ਕਰ ਪਿਆਰੇ,
ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ।
ਪ੍ਰਭ ਜੀਉ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ,
ਵਾਹਿਗੁਰੂ ਵਾਹਿਗੁਰੂ।
ਪ੍ਰਭ ਜੀਉ, ਪ੍ਰਭ ਜੀਉ।